ਕਈ ਮੱਛ ਕੱਛ ਫਨਿੰਦਰ।
ਕਈ ਮੱਛ ਕੱਛ ਫਨਿੰਦਰ। ਮੱਛ ਕੱਛ ਕੌਣ ਨੇ? ਗਾਹਾਂ ਆ ਜਾਣੇ ਨੇ। ਜਿਹੜੇ ਪਾਣੀ 'ਚ ਬੈਠ ਕੇ ਹੀ ਸਾਰਾ ਦਿਨ ਮਾਲਾ ਫੇਰਦੇ ਨੇ ਨਾ, ਰਾਤ ਦਿਨ ਰਾਤ, ਉਹ ਮੱਛ ਕੱਛ ਨੇ, ਆਦਮੀ ਹੁੰਦੇ ਹੋਏ ਵੀ। ਜਲ ਵਿੱਚ ਬੈਠ ਕੇ ਭਗਤੀ ਕਰਦੇ ਨੇ ਨਾ ਜਿਹੜੇ ਪਾਣੀ 'ਚ ਬੈਠ ਕੇ ਆਦਮੀ, ਉਹ ਮੱਛ ਕੱਛ ਦੇ ਅਵਤਾਰ ਦੇ ਜਿਹੜੇ ਅਵਤਾਰ ਮੰਨੇ ਨੇ ਨਾ, ਮੱਛ ਕੱਛ ਅਵਤਾਰ, ਉਹਨਾਂ ਦੇ ਸੇਵਕ ਨੇ ਉਹ। ਉਹ ਮੱਛ ਕੱਛ, ਉਹ ਤਾਂ ਮੱਛ ਕੱਛ ਜਿਹੜੇ ਸੀਗੇ ਸੀ, ਪਤਾ ਨਹੀਂ ਕੀ ਸੀ ਕੀ ਨਹੀਂ ਸੀ, ਮੱਛ ਕੱਛ ਉਹਨਾਂ ਦੇ ਨਾਂ ਨੇ। ਪਰ ਇਹ ਮੱਛ ਕੱਛ ਇਹ ਮੰਨ ਕੇ ਪਾਣੀ 'ਚ ਬੈਠ ਕੇ ਭਗਤੀ ਕਰਦੇ ਨੇ। ਇੱਕ ਪਾਣੀ 'ਚ ਬੈਠ ਕੇ ਮੱਛ ਕੱਛ ਜਿਹੜੇ ਭਗਤੀ ਕਰਦੇ ਨੇ ਮੱਛ ਕੱਛ ਨੇ, ਜਿਹੜੇ ਭੋਰਿਆਂ 'ਚ ਬੈਠ ਕੇ ਕਰਦੇ ਨੇ ਫਨਿੰਦਰ ਨੇ, ਸੱਪ ਨੇ। ਖੱਡ 'ਚ ਨਹੀਂ ਵੜਦਾ ਸੱਪ, ਹੁਣ 4 ਮਹੀਨੇ ਬਾਹਰ ਨਿਕਲਣੇ ਨਹੀਂ ਸੱਪ, ਖਾਣਾ ਵੀ ਨਹੀਂ ਕੁਛ, ਮਿੱਟੀ ਖਾਈ ਜਾਣੀ ਹੈ। ਉਹ ਜਿਹੜੇ ਭੋਰਿਆਂ 'ਚ ਬੈਠ ਕੇ ਭਗਤੀ ਕਰਦੇ ਨੇ ਉਹਨਾਂ ਫਨਿੰਦਰ ਨੇ। ਸਮਝਿਆ ਨਹੀਂ? ਇਹ ਇਸ ਤਰੀਕੇ ਨਾਲ ਹੈ ਸਾਰੇ ਬੰਦੇ। ਉਹ ਕਰਦੇ ਕੀ ਨੇ, ਕੀ ਸੁਭਾਅ ਹੈ ਉਹਨਾਂ ਦਾ। ਹੁਣ ਜਿਹੜਾ ਖੱਡ ਚੋਂ ਨਿਕਲਣਾ ਨਹੀਂ ਜਿਹਨੇ, ਆਦਮੀ ਹੈ ਤੂੰ, ਤੂੰ ਖੱਡ 'ਚ ਕਾਹਦੇ ਵੜਿਆ ਬੈਠਾ? ਖੱਡ ਤਾਂ ਜਦ ਸੱਪ ਸੀਗਾ ਵੜਿਆ ਹੋਇਆ ਸੀ, ਜਦ ਕਹਿੰਦਾ ਮੇਰਾ ਖਹਿੜਾ ਛੁਡਾ, ਮੈਨੂੰ ਆਦਮੀ ਬਣਾ।
ਹੁਣ ਫੇਰ
ਹੁਣ ਆਦਮੀ ਤਾਂ ਫਿਰ ਖੱਡ 'ਚ ਵੜ ਗਿਆ,
ਭੋਰੇ 'ਚ, ਭੋਰੇ 'ਚ।
ਭੋਰੇ 'ਚ ਵੜ ਗਿਆ। ਇਸ ਕਰਕੇ ਉਹਨਾਂ ਟਾਂਚ ਮਾਰੀ ਹੋਈ ਹੈ ਨਾ ਲੋਕਾਂ ਨੂੰ। ਹੋਰ ਕੋਈ ਮੱਛ ਕੱਛ, ਬਾਕੀ ਭਗਤੀ ਨਾਲ ਮੱਛ ਕੱਛ ਦਾ ਕੀ ਅਵਤਾਰ, ਸੱਪ ਦਾ ਕੀ ਮਤਲਬ ਮੱਛ ਕੱਛ ਨਾਲ? ਇਹ ਤਾਂ ਆਦਮੀ ਨੇ ਇਹ ਜੇ ਅੱਗੇ ਆਉਣਗੇ ਨੰਗੇ ਪੈਰੀਂ ਜਿਹੜੇ ਚੱਲਦੇ ਨੇ, ਕਹਿੰਦੇ ਬਣਕਾ ਜਿਹੜੇ ਮਿਰਗ ਨੇ ਨੰਗੇ ਪੈਰੀਂ, ਬਾਂਦਰ ਨੇ ਨੰਗੇ ਪੈਰੀਂ ਚੱਲਦੇ ਨੇ। ਇਸ ਕਰਕੇ ਜਾਨਵਰਾਂ ਨਾਲ ਇਹਨਾਂ ਨੂੰ ਤੁਲਨਾ ਕੀਤੀ ਹੋਈ ਹੈ ਜਿਹੜੇ ਇਹ ਕੰਮ ਕਰਦੇ ਨੇ ਲੋਕ, ਭਗਤੀ ਦੇ ਨਾਂ ਤੇ ਕਰਦੇ ਨੇ। ਭਗਤੀ ਨਹੀਂ ਹੈ, ਬੁੱਧੀਹੀਨਤਾ ਹੈ। ਇਹ ਜੂਨੀਆਂ ਤਾਂ ਤੂੰ ਭੁਗਤ ਕੇ ਆਇਆ ਹੋਇਆ। ਬਾਂਦਰ ਨੂੰ ਕਿਹੜਾ ਬੂਟ ਲੈ ਕੇ ਦਿੰਦਾ ਪਾਉਣ ਨੂੰ? ਨੰਗੇ ਪੈਰੀਂ ਫਿਰਦਾ ਵਿਚਾਰਾ।
ਕਈ ਦੇਵ ਆਦਿ ਕੁਮਾਰ।
ਕਈ ਦੇਵ ਆਦਿ ਕੁਮਾਰ ਨੇ, ਦੇਵਤੇ ਨੇ, ਔਰ ਉਹਨਾਂ ਚ ਆਦਿ ਕੁਮਾਰ ਵੀ ਨੇ। ਉਹ ਆਦਿ ਕੁਮਾਰ ਉਹ ਹੁੰਦੇ ਨੇ ਜਿਹੜੇ ਗਿਆਨੀ ਹੁੰਦੇ ਨੇ ਉਹਨਾਂ ਚ, ਉਹਨਾਂ ਨੂੰ ਕਥਾ ਵਾਰਤਾ ਸੁਣਾਉਣ ਵਾਲੇ। ਉਹ ਕਹਿੰਦੇ ਨੇ ਇਹਨਾਂ ਨੂੰ ਵੀ ਬ੍ਰਹਮਾ ਦਾ ਅਵਤਾਰ ਹੈ ਜੀ। ਜਿਹੜੇ ਦੇਵਤਿਆਂ ਨੂੰ ਕਥਾ ਵਾਰਤਾ ਸੁਣਾਉਂਦੇ ਨੇ ਨਾ, ਜਿਵੇਂ ਸੰਤ ਇੱਥੇ ਸੁਣਾਉਂਦੇ ਨੇ ਹਿੰਦੂਆਂ ਦੇ, ਉਹ ਸ੍ਰੇਸ਼ਟ ਮੰਨਦੇ ਨੇ ਉਹਨੂੰ। ਦੇਵਤੇ ਬਹਿ ਕੇ ਉਹਨਾਂ ਤੋਂ ਸੁਣਦੇ ਨੇ, ਕੁਛ ਗ੍ਰੰਥ ਸੁਣਦੇ ਨੇ, ਸਿੱਖਿਆ, ਉਹ ਆਦਿ ਕੁਮਾਰ ਕਹਿੰਦੇ ਨੇ ਉਹਨਾਂ ਨੂੰ ਉਹ।
ਕਈ ਕ੍ਰਿਸ਼ਨ ਬਿਸ਼ਨ ਅਵਤਾਰ।
ਕਈ ਕ੍ਰਿਸ਼ਨ ਬਿਸ਼ਨ ਅਵਤਾਰ ਨੇ ਬਣੇ ਫਿਰਦੇ।
ਜਿਹੜਾ ਕ੍ਰਿਸ਼ਨ ਦਾ ਭਗਤ ਹੈ, ਉਹ ਕ੍ਰਿਸ਼ਨ ਨੇ ਸਮਝਿਆ ਆਪਣੇ ਆਪ ਨੂੰ। ਜਿਵੇਂ ਖਾਲਸਾ ਪਰਮੇਸ਼ਰ ਦਾ ਨਾਮ ਹੈ ਖਾਲਸਾ। ਦਸਮ ਪਾਤਸ਼ਾਹ ਆਪਣੇ ਆਪ ਨੂੰ ਵੀ ਖਾਲਸਾ ਕਹਿੰਦੇ ਨੇ, ਔਰ ਖਾਲਸਾ ਜਿਹੜਾ ਸਿੰਘ ਨੇ ਉਹ ਆਪਣੇ ਆਪ ਨੂੰ ਖਾਲਸਾ ਕਹਿੰਦੇ ਨੇ। ਕਿ ਜੈਸਾ ਭਾਵੇ ਜੈਸਾ ਸੇਵੇ ਤੈਸਾ ਹੋਏ। ਜੇ ਖਾਲਸਾ ਮੰਨ ਕੇ ਅਸੀਂ ਉਹਨੂੰ ਸੇਵਾਂਗੇ ਤਾਂ ਆਪੇ ਵੀ ਖਾਲਸੇ ਹੋ ਜਾਵਾਂਗੇ। ਜਿਹੜੇ ਕ੍ਰਿਸ਼ਨ ਮੰਨ ਕੇ ਸੇਵਦੇ ਨੇ ਉਹ ਆਪ ਵੀ ਕ੍ਰਿਸ਼ਨ ਨੇ। ਜਿਹੜੇ ਸ਼ਿਵ ਮੰਨ ਕੇ ਸੇਵਦੇ ਨੇ ਉਹ ਆਪ ਵੀ ਸ਼ਿਵ ਨੇ। ਜੇ ਵਿਸ਼ਨੂੰ ਮੰਨ ਕੇ ਸੇਵਦੇ ਨੇ ਆਪ ਵੀ ਵਿਸ਼ਨ ਨੇ। ਵਿਸ਼ਨ ਭਗਤ ਵਿਸ਼ਨ ਹੁੰਦਾ, ਕ੍ਰਿਸ਼ਨ ਭਗਤ ਕ੍ਰਿਸ਼ਨ ਹੁੰਦਾ। ਜੈਸਾ ਸੇਵੇ ਤੈਸਾ ਹੋਇਆ ਨਾ।
ਕਈ ਕਿਸ਼ਨ ਬਿਸ਼ਨ ਅਵਤਾਰ।
ਕਈ ਕ੍ਰਿਸ਼ਨ ਵਿਸ਼ਨ ਦੇ ਪੁਜਾਰੀ ਨੇ ਜਿਹੜੇ ਸੇਵਦੇ ਨੇ, ਉਹ ਅਵਤਾਰ ਉਹਦੇ ਨੇ, ਕਿਉਂਕਿ ਉਹਨੂੰ ਪ੍ਰੋਜੈਕਟ ਕਰਦੇ ਨੇ ਕ੍ਰਿਸ਼ਨ ਨੂੰ ਐਸਾ ਹੋਇਆ, ਉਹਦੀ ਯਾਦ ਦਿਲਾਉਂਦੇ ਨੇ, ਤਾਜ਼ਾ ਰੱਖਦੇ ਨੇ ਉਹਦੀ ਯਾਦ ਨੂੰ। ਉਹ ਅਵਤਾਰ ਨੇ ਉਹਦੇ। ਕਿਸੇ ਦੀ ਪਹਿਲੀ ਯਾਦ ਨੂੰ ਤਾਜ਼ਾ ਕਰਨ ਵਾਲਾ ਉਹਦਾ ਅਵਤਾਰ ਹੁੰਦਾ। ਦੇਖੋ ਅਵਤਾਰ ਕਾਪੀ ਹੁੰਦੀ ਹੈ, ਅਵਤਾਰ ਅਸਲੀ ਨਹੀਂ ਹੁੰਦਾ। ਪਹਿਲਾਂ ਕੁਝ ਹੋਰ ਸੀ, ਉਹਦਾ ਅਵਤਾਰ ਹੈ, ਜਿਹੜਾ ਉਹਦਾ ਸੈਕੰਡ ਫਾਰਮ ਹੈ, ਉਹਦੀ ਕਾਪੀ ਹੈ ਉਹਦੀ।
ਕਈ ਇੰਦਰ ਬਾਰ ਬੁਹਾਰ।
ਕਈ ਇੰਦਰ ਨੇ, ਉਹ ਕੀ ਨੇ? ਝਾੜੂ ਮਾਰਨ ਵਾਲੇ। ਉਹ ਦਰਵਾਜ਼ੇ ਤੇ ਝਾੜੂ ਮਾਰਨ ਵਾਲੇ ਨੇ। ਬਾਹਰ ਹੁੰਦਾ ਦਰਵਾਜ਼ਾ, ਦਰਵਾਜ਼ੇ ਦੇ ਸੇਵਾਦਾਰ ਨੇ, ਸੇਵਾਦਾਰ ਝਾੜੂ ਮਾਰਨ ਵਾਲੇ, ਲੋਕਾਂ ਨੂੰ ਗਲਤ ਕੰਮਾਂ ਤੋਂ ਰੋਕਣ ਵਾਲੇ। ਜਿਹੜਾ ਰਾਜਾ ਗਲਤ ਕੰਮਾਂ ਤੋਂ ਰੋਕਦਾ ਨਾ, ਉਹਨਾਂ ਦੇ ਅੰਦਰ ਝਾੜੂ ਮਾਰਦਾ ਵੀ ਗਲਤ ਕੰਮ ਨਾ ਕਰਨ। ਉਹ ਜਿਹੜੀ ਉੱਥੇ ਆਈ ਸੀ ਨਾ ਦੇਵੀ ਝਾੜੂ ਮਾਰਦੀ, ਉਹ ਇਸੇ ਕਰਕੇ ਕਹਿੰਦੇ ਨੇ ਨਾ, ਗੁਰਮਤਿ ਵੀ ਸਾਡਾ ਅੰਦਰ ਸਾਫ਼ ਹੀ ਕਰਦੀ ਹੈ। ਕਿਸੇ ਨੂੰ ਚੰਗੇ ਪਾਸੇ ਲਾਉਣਾ, ਚਾਹੇ ਰਾਜਾ ਆਪਣੇ ਰੋਹਬ ਨਾਲ ਹੀ ਲਾਉਂਦਾ, ਉਹਦੇ ਹਿਰਦੇ ਨੂੰ ਕਾਨੂੰਨੀ ਤੌਰ ਤੇ ਸ਼ੁੱਧ ਕਰਨਾ, ਕਾਨੂੰਨੀ ਤੌਰ ਤੇ ਉਹਨੂੰ ਮਤਲਬ ਠੀਕ ਕਰਨਾ, ਫੋਰਸ ਨਾਲ ਠੀਕ ਕਰਨਾ, ਉਹ ਵੀ ਉਹਦਾ ਝਾੜੂ ਮਾਰਨਾ ਹੀ ਹੈ। ਉਹਦੇ ਅੰਦਰਲਾ ਜਿਹੜੀ ਗੰਦਗੀ ਹੈ ਉਹਨੂੰ ਦੂਰ ਕਰਨਾ।
ਕਈ ਬੇਦ ਔ ਮੁਖਚਾਰ।
ਕਈ ਵੇਦ, ਵੇਦ ਜਿਹੜਾ ਲਫ਼ਜ਼ ਹੈ, ਵੇਦ ਅਸਲ ਦੇ ਵਿੱਚ ਗ੍ਰੰਥ ਦਾ ਨਾਮ ਵੇਦ ਨਹੀਂ ਹੈ। ਗ੍ਰੰਥ ਦਾ ਨਾਮ ਵੇਦ ਬਾਅਦ ਚ ਪੈ ਗਿਆ। ਜਿਵੇਂ ਜਿਹੜਾ ਗੁਰੂ ਹੈ ਚੇਤਨ, ਗੁਰੂ ਦਾ ਪਰਮੇਸ਼ਰ ਹੈ, ਗੁਰੂ ਦਾ ਪਰਮੇਸ਼ਰ ਹੈ, ਫਿਰ ਉਹ ਤੋਂ ਜੋ ਮਿਲਦਾ ਗਿਆਨ ਉਹਦਾ ਨਾਮ ਗੁਰੂ ਪੈ ਗਿਆ।
ਗਿਆਨ ਗੁਰੂ, ਗਿਆਨ ਗੁਰੂ ਜੜ ਹੋ ਗਿਆ ਹੁਣ। ਕਿ ਗੁਰੂ ਤਾਂ ਭੋਜਨ ਹੈ ਨਾ, ਫਿਰ ਗਿਆਨ ਤਾਂ ਭੋਜਨ, ਗਿਆਨ ਭੋਜਨ ਹੈ, ਭੋਜਨ ਤਾਂ ਜੜ ਹੁੰਦਾ, ਫਿਰ ਖਾਣ ਵਾਲੀ ਚੀਜ਼ ਹੈ। ਖਾਂਦਾ ਕੌਣ ਹੈ? ਖਾਂਦਾ ਚੇਤਨ। ਬ੍ਰਹਮ ਗਿਆਨੀ ਕਾ ਭੋਜਨ ਗਿਆਨ।
ਗਿਆਨ।
ਜਿਹੜਾ ਗਿਆਨ ਭੋਜਨ ਬ੍ਰਹਮ ਗਿਆਨੀ ਦਾ ਭੋਜਨ। ਇਸੇ ਕਰਕੇ ਕਿਹਾ ਨਾ, ਥਾਲ ਵਿੱਚ ਤਿੰਨੀ ਵਸਤੂ ਪਈਓ ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕਰ ਕਾ ਪਈਓ ਜਿਸ ਕਾ ਸਭ ਸੁਧਾਰੋ, ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਆਧਾਰੋ। ਹੁਣ ਗੁਰਬਾਣੀ ਖਾ ਕੇ ਹਜਮ ਕਰਨ ਵਾਲੀ ਚੀਜ਼ ਹੈ। ਜਿਵੇਂ ਕੋਈ ਚਾਟੀ ਚੱਪਾ ਦਹੀਂ ਪਾ ਕੇ ਰੜਕਦੇ ਆ, ਅੰਦਰ ਭੋਜਨ ਵੀ ਤਾਂ ਰੜਕੇ ਹੁੰਦਾ, ਉਹ 'ਚੋਂ ਤੱਤ ਨਿਕਲਿਆ ਆਉਂਦਾ ਅੱਡ, ਲੱਸੀ ਅੱਡ ਹੋ ਜਾਂਦੀ ਹੈ। ਇਵੇਂ ਜੇ ਕੋਈ ਖਾਵੇ ਜੇ ਕੋਈ ਭੁੰਚੇ ਲਿਖਿਆ। ਹੁਣ ਜੇ ਗੁਰੂ ਚੇਤਨ ਹੋਵੇ ਤਾਂ ਖਾਈਦਾ ਥੋੜੀ ਹੁੰਦਾ। ਜੇ ਇਸ ਗੁਰੂ ਨੂੰ ਚੇਤਨ ਮੰਨਾਂਗੇ ਤੁਸੀਂ ਤਾਂ ਉਹ ਖਾਣ ਵਾਲੀ ਚੀਜ਼ ਨਹੀਂ ਹੁੰਦੀ। ਚੇਤਨ ਨੂੰ ਕਿਵੇਂ ਖਾ ਜੂਗਾ ਚੇਤਨ? ਬਸ ਇਹ ਫਰਕ ਨਹੀਂ ਸਿੱਖਾਂ ਨੂੰ ਸਮਝ ਆਉਣ ਵਾਲੀ, ਸੌਖਾ ਨਹੀਂ ਸਮਝ ਆਉਂਦਾ ਹੈ। ਵੈਸੇ ਮੋਟੀ ਗੱਲ ਹੀ ਹੈ। ਅੰਨੇ ਹੋਏ ਤਾਂ ਅੰਨੇ ਹੋਏ ਹੋਏ ਨੇ, ਤਾਂ ਉਹੀ ਸੁਣਦੇ ਹੀ ਨਹੀਂ ਗੱਲ। ਗੱਲ ਕੀ ਹੈ? ਚੇਤਨ ਜੜ ਦੀ ਇਹਨਾਂ ਨੂੰ ਸਮਝੇ ਨਹੀਂ। ਗਿਆਨ ਜਿਹੜਾ ਗੁਰੂ ਆ, ਚੇਤਨ ਦਾ ਭੋਜਨ ਹੈ। ਗਿਆਨ ਗੁਰੂ ਆਤਮ ਉਪਦੇਸ਼ੋ, ਆਤਮ ਉਪਦੇਸ਼ ਦੇ ਵਿੱਚ ਗਿਆਨ ਗੁਰੂ ਹੁੰਦਾ। ਗਿਆਨ ਗੁਰੂ ਕਿਹੜਾ ਗਿਆਨ ਗੁਰੂ ਹੈ? ਜਿਹੜਾ ਆਤਮ ਉਪਦੇਸ਼। ਹੁਣ ਗੁਰਬਾਣੀ ਆਤਮ ਉਪਦੇਸ਼ ਹੈ ਸਾਰਾ, ਆਤਮ ਗਿਆਨ ਹੈ ਜਾਂ ਬ੍ਰਹਮ ਵਿਚਾਰ ਹੈ। ਲੋਕ ਕਹੇ ਇਹ ਗੀਤ ਹੈ ਤਾਂ ਬ੍ਰਹਮ ਵਿਚਾਰ, ਬ੍ਰਹਮ ਦੀ ਵਿਚਾਰ ਕੀਤੀ ਹੋਈ ਹੈ। ਬ੍ਰਹਮ ਕੀ ਹੈ, ਬ੍ਰਹਮ ਬਾਰੇ ਵਿਚਾਰ ਕੀਤੀ ਹੋਈ ਹੈ। ਇਹ ਆਤਮ ਗਿਆਨ ਸਾਰਾ ਆਤਮ ਉਪਦੇਸ਼ ਹੈ। ਆਤਮ ਉਪਦੇਸ਼ ਭੇਸ ਸੰਜਮ ਕੋ ਜਾਪ ਸੋ ਅਜਪਾ ਜਾਪੈ। ਅਜਪਾ ਜਾਪ ਹੈ, ਇਹ ਉਹ ਨਹੀਂ ਜਪਿਆ ਜਾਂਦਾ ਮਾਲਾ ਫੜ ਕੇ। ਗੁਰਬਾਣੀ ਨੂੰ ਸਮਝਣਾ ਅਜਪਾ ਜਾਪ ਹੈ, ਜਪਿਆ ਜਾਂਦਾ ਨਹੀਂ ਹੈ ਜਾਪ। ਇਹ ਅਸਲ ਤੇ ਜਾਪ ਇਹੀ ਹੈ, ਦੂਆ ਜਾਪ ਨਹੀਂ ਹੈ। ਵਾਰ-ਵਾਰ ਰਟਨ ਕਰਨਾ ਉਹ ਰਟਨ ਚੀਜ਼ ਹੈ। ਉਹ ਰਟਨ ਰਟਨ ਕਰਨਾ, ਤੋਤਾ ਰਟਨ, ਤੋਤਾ ਰਟਨ ਕਹਿੰਦੇ ਨੇ। ਜਿਵੇਂ ਸੰਤ ਲੈ ਕੇ ਸ਼ਬਦ ਲੈ ਲਿਆ, ਵਾਰ-ਵਾਰ ਉਹਨੂੰ ਪੜ੍ਹੀ ਜਾਣਾ ਅੰਦਰ, ਉਹ ਜਾਪ ਨਹੀਂ ਹੁੰਦਾ। ਇਹ ਅਜਪਾ ਜਾਪ ਹੈ। ਗੁਰਬਾਣੀ ਚੋਂ ਜਾਪ ਪ੍ਰਵਾਨ ਨਹੀਂ ਹੈ, ਉਹ ਹਿੰਦੂ ਮਤ ਦਾ ਜਾਪ ਹੈ। ਉਹ ਜਾਪ ਖੰਡਨ ਕੀਤਾ ਹੋਇਆ, ਗੁਰਬਾਣੀ ਨੇ ਉਹਨੂੰ ਜਾਪ ਨੂੰ ਮੰਨਦੀ ਹੈ। ਉਹ ਜੋ ਪ੍ਰਾਪਤੀ ਕੁਝ ਨਹੀਂ, ਪ੍ਰਾਪਤੀ ਤਾਂ ਹੈ ਜੇ ਵਿਚਾਰੀ ਜਾਵੇ ਬਾਣੀ, ਉਹ ਜੋ ਪ੍ਰਾਪਤੀ ਹੈ। ਸੰਤੋ ਮਾਖਣ ਖਾਇਆ ਛਾਛ ਪੀਏ, ਮੱਖਣ ਜੇ ਕੱਢੋਗੇ ਤਾਂ ਹੀ ਖਾਓਗੇ, ਜੇ ਕੱਢਣਾ ਹੀ ਨਹੀਂ, ਰੜਕਣਾ ਹੀ ਨਹੀਂ, ਖਾਓਗੇ ਕੀ?
ਇਹ ਅਜਪਾ ਜਾਪ ਕਹਿੰਦੇ ਨੇ ਤਾਂ। ਹੁਣ ਵੇਦ ਕੌਣ? ਤਾ ਕਾ ਮੂੜ ਉਚਾਰਤ ਭੇਦਾ, ਜਾ ਕੋ ਭੇਵ ਨਾ ਪਾਵਤ ਬੇਦਾ। ਇੱਕ ਤਾਂ ਇਹ ਪੰਕਤੀ ਹੈ ਸਾਡੇ ਕੋਲ। ਹੁਣ ਇਹਦਾ ਵੀ ਉਹ ਅਰਥ ਐ ਕਰ ਦਿੰਦੇ ਨੇ ਪੰਡਤ ਕਿ ਜੀ ਜਿਹਦਾ ਵੇਦਾਂ ਨੇ ਭੇਦ ਨਹੀਂ ਪਾਇਆ। ਕੋਈ ਵੇਦਾਂ ਨੇ ਕੀ ਭੇਦ ਪਾਉਣਾ? ਵੇਦ ਤਾਂ ਲਿਖੀ ਹੋਈ ਚੀਜ਼ ਹੈ, ਭੇਦ ਤਾਂ ਲਿਖਣ ਵਾਲੇ ਨੇ ਪਾਉਣਾ ਸੀ। ਵੇਦਾਂ ਨੇ ਭੇਦ ਤਾਂ ਉਹ ਲਿਖਣ ਵਾਲੇ ਨੇ ਭੇਦ ਪਾਇਆ, ਜੋ ਲਿਖਣ ਵਾਲੇ ਨੇ ਭੇਦ ਪਾਇਆ ਉਹ ਲਿਖ ਦਿੱਤਾ। ਹੁਣ ਗ੍ਰੰਥ ਆਪਣੇ ਆਪ ਕੋਈ ਭੇਦ ਪਾ ਲੂ। ਚਲੋ ਇਹ ਵੀ ਛੱਡੋ। ਫਿਰ ਉਹ ਕਹਿੰਦੇ ਜਿਹੜਾ ਵੇਦਾ ਹੈ ਨਾ, ਵੇਦ ਸੁਣਿਆ, ਇਹ ਸੁਣ, ਇਹਨੂੰ ਸੁਣਦਾ ਵੇਦ ਨੂੰ, ਵੇਦ ਸਮਝਦਾ। ਸੁਖਮਨੀ ਸਾਹਿਬ ਦੇ ਵਿੱਚ ਪੰਕਤੀ ਹੈ ਬਈ ਇਹ ਮੇਰੇ ਵਿਸਰ ਗਈ, ਇਹ ਸਮਝਦਾ ਵੇਦ, ਵੇਦ ਸੁਣਦਾ। ਸੁਣਨਾ ਤਾਂ ਚੇਤਨ ਨੂੰ ਹੁੰਦਾ, ਸੁਣਦਾ ਸਮਝਣਾ ਤਾਂ ਚੇਤਨ ਦਾ ਕੰਮ। ਇਸ ਕਰਕੇ ਜਿਹੜਾ ਵੇਦ ਹੈ, ਹਾਂ, ਸਾਧ ਕੀ ਮਹਿਮਾ ਵੇਦ ਨਾ ਜਾਣੇ।
ਵੇਦ ਨਾ ਜਾਣੈ।
ਹੁਣ ਸਾਧ ਕੀ ਮਹਿਮਾ ਵੇਦ ਨਾ ਜਾਣੇ, ਜਾਣਨਾ ਤਾਂ ਹੁਣ ਚੇਤਨ ਨੇ। ਫਿਰ ਜੇਤਾ ਸੁਣਿਆ ਤੇਤਾ ਬਖਿਆਨਾ। ਹੁਣ ਇੱਥੇ ਵੇਦ ਨੂੰ ਕੀ ਕਰੋਗੇ ਤੁਸੀਂ?
ਸੁਣੇ ਵੀ ਆ ਗਿਆ ਵੇਦ ਵਾਸਤੇ।
ਸੁਣਿਆ ਵੀ ਆ ਗਿਆ ਨਾ ਵੇਦ ਵਾਸਤੇ, ਕੀ ਕਰੋਗੇ ਇੱਥੇ ਤੁਸੀਂ ਜਾ ਕੇ? ਵੇਦ ਸ਼ਬਦ ਚੇਤਨ ਵਾਸਤੇ ਆਇਆ ਹੈ। ਜਿਹੜਾ ਪੋਜ਼ਿਟਿਵ ਮਨ ਹੈ ਉਹਦੇ ਵਾਸਤੇ ਵੇਦ ਆਇਆ ਹੈ, ਚਿੱਤ ਵਾਸਤੇ। ਜਿਹੜਾ ਪੋਜ਼ਿਟਿਵ ਮਨ ਹੈ, ਸ਼ੁੱਧ ਮਨ ਹੈ, ਉਹਦੇ ਵਾਸਤੇ ਵੇਦ ਆਇਆ ਹੈ। ਜੇਤਾ ਸੁਣਿਆ ਤੇਤਾ ਬਖਿਆਨੇ, ਜਿੱਦਾਂ ਉਹਨੇ ਸੁਣ ਲਿਆ ਉਹਨਾਂ ਬਖਿਆਨ ਕਰ ਦਿੰਦਾ। ਇਹ ਜਿਹੜਾ ਗੁਰਬਾਣੀ ਹੈ, ਇਹ ਸੁਣ ਕੇ ਹੀ ਬਖਿਆਨ ਕੀਤਾ ਹੋਇਆ। ਜਿਹੜਾ ਬਖਿਆਨ ਕਰ ਰਿਹਾ ਉਹ ਵੇਦ ਹੈ। ਜਿਹੜਾ ਗੁਰਬਾਣੀ ਦਾ ਬਖਿਆਨ ਕਰ ਰਿਹਾ ਨਾ ਸੁਣ ਕੇ ਧੁਰ ਕੀ ਬਾਣੀ ਦਾ, ਉਹ ਆਪੇ ਵੇਦ ਹੈ। ਜੋ ਉਹਨੇ ਲਿਖ ਦਿੱਤਾ ਉਹਦਾ ਨਾਮ ਵੇਦ ਪੈ ਗਿਆ ਬਾਅਦ ਦੇ ਵਿੱਚ, ਉਹਦਾ ਨਾਮ ਪੈ ਗਿਆ ਵੇਦ।